ਹਾਂਜੀ, ਸ਼ਾਮ ਦਾ ਟਾਈਮ ਆ ਤੇ ਭੁੱਖ ਲੱਗੀ ਸੀ ਤੇ ਆਪਾਂ ਲਿਆਂਦੇ ਆ ਗੋਲ ਗੱਪੇ ਤੇ ਸਪਰਿੰਗ ਰੋਲ।
ਹਾਂਜੀ, ਆਹ ਓਰੀਓ ਲਿਆਂਦਾ, ਬਹੁਤ ਵੱਡਾ ਵਾ ਓਰੀਓ।
ਹਾਂਜੀ, ਟਾਈਮ 2:30 ਵਜੇ ਦਾ, ਜੋ ਕਿ ਸਾਨੂੰ ਨੀਂਦ ਨਹੀਂ ਆਈ ਤੇ ਆਪਾਂ ਹੁਣ ਚਾਹ ਪੀਣ ਲੱਗੇ ਆ। ਜਿਹਨੂੰ ਜਿਹਨੂੰ ਭੁੱਖ ਲੱਗੀ, ਉੱਧਰ ਚਾਹ ਤੇ ਚਾਰ ਨਾਲ ਰੋਟੀ ਚੱਲਣ ਡਈ ਆ। ਇੱਧਰ ਮੈਂ ਰਸ ਖਾਣੇ ਆ ਤੇ ਚਾਹ ਦਾ ਪਤੀਲਾ ਵੀ ਇੱਥੇ ਆ ਗਿਆ ਚਾਹ ਠੰਡੀ ਕਰਨ ਵਾਸਤੇ। ਉਹ ਟਾਈਮ ਉੱਧਰ ਦੇਤਾ, 2:30 ਵਜੇ ਆ। ਕੱਲਾ ਮੁੰਡਾ ਹੀ ਸੁੱਤਾ, ਬਾਕੀ ਸਭ ਜਾਗਣ ਡਏ ਆ।
ਹਾਂਜੀ, ਮੈਂ ਲੱਗੀ ਆਂ ਭੜਥਾ ਬਣਾਉਣ। ਫਿਰ ਅਗਲੇ ਦਿਨ ਮਤਲਬ ਕਿ ਤੇ ਭੜਥੇ 'ਚ ਮੈਂ ਥੋੜ੍ਹੇ ਥੋੜ੍ਹੇ ਕੱਟ ਲਾ ਲੈਣੇ ਆ ਮੈਂ ਬਤੌਆਂ 'ਚ, ਤੇ ਕੱਟ ਲਾ ਕੇ ਫਿਰ ਗੈਸ 'ਤੇ ਮੈਂ ਧਰ ਦੇਣੇ ਆ। ਤੇ ਐਵੇਂ ਕਰਕੇ ਆਪਾਂ ਬਣਾਉਂਦੇ ਹਾਂ ਭੜਥਾ। ਵੈਸੇ ਚੁੱਲ੍ਹੇ 'ਤੇ ਬੈਂਗਣ ਕਰਨਾ ਮਤਲਬ ਵਧੀਆ ਲੱਗਦਾ, ਮਤਲਬ ਉਹ ਸਵਾਦ ਬਣਦੀ ਸਬਜ਼ੀ। ਚਲੋ ਆਪਾਂ ਗੈਸ 'ਤੇ ਕਰ ਦਿੰਦੇ ਹਾਂ। ਇਹ ਵਾਲਾ ਭੜਥਾ ਬਹੁਤ ਸਵਾਦ ਲੱਗਦਾ ਵਾ। ਤੇ ਲਓ ਜੀ, ਮੈਂ ਪਾਤਾ ਬੈਂਗਣ ਨੂੰ ਪਾਣੀ 'ਚ ਤੇ ਠੰਡਾ ਹੋ ਜੂਗਾ। ਤੇ ਇਹਦੇ ਵਿੱਚ ਸੁੰਡੀਆਂ ਚੈੱਕ ਕੀਤੀਆਂ ਜਾਂਦੀਆਂ ਜਦੋਂ ਆਪਾਂ ਭੜਥਾ ਬਣਾ ਲੈਂਦੇ ਹਾਂ। ਫਿਰ ਆਪਾਂ ਫਰੋਲ ਕੇ ਚੰਗੀ ਤਰ੍ਹਾਂ ਸੁੰਡੀ ਵੇਖ ਲੈਣੀ। ਜੇ ਸੁੰਡੀ ਹੋਊਗੀ ਤਾਂ ਉਹ ਨਾ ਓਨਾ ਕੁ ਜਿਹੜੇ ਭੜਥੇ ਆ ਹੋਊਗਾ ਨਾ, ਇਕੱਠਾ ਹੋ ਜੂਗਾ। ਹਾਂਜੀ, ਆਪਾਂ ਚਾਹ ਇੱਕ ਸਾਈਡ 'ਤੇ ਚਾਹ ਬਣਨ ਦੀ ਆ, ਪਰੌਂਠੇ ਬਣਨ ਦੇ ਆ। ਪਨੀਰ ਦਾ ਪਰੌਂਠਾ ਮੁੰਡਾ ਮੰਗਣ ਡਿਆ ਸੀ, ਪਨੀਰ ਦਾ ਪਰੌਂਠਾ। ਬੈਂਗਣ ਆਪਣੇ ਹੋ ਗਏ ਠੰਡੇ ਤੇ ਆਪਾਂ ਲਾਵਾਂਗੇ ਤੜਕਾ। ਹੁਣ ਆਪਾਂ ਇੱਧਰ ਪਰੌਂਠੀਆਂ ਬਣਾਉਣ ਡਏ ਆ, ਸਵੇਰ ਦਾ ਨਾਸ਼ਤਾ। ਹਾਂਜੀ, ਮੈਂ ਇੱਕ ਸਾਈਡ 'ਤੇ ਤੜਕਾ ਭੁੰਨਣ ਡਈ ਹਾਂ ਤੇ ਇੱਧਰ ਟਮਾਟਰ ਤੇ ਮਿਰਚਾਂ ਕੱਟਤੀਆਂ। ਤੇ ਇੱਧਰ ਮੈਂ ਭੜਥੇ ਨੂੰ ਚੰਗੀ ਤਰ੍ਹਾਂ ਦੇਖ ਲੈਣਾ, ਇਹਨੂੰ ਫਰੋਲ ਲੈਣਾ ਕਿ ਵਿੱਚ ਸੁੰਡੀ ਤਾਂ ਨਹੀਂ। ਜੇ ਇਹਦੇ ਵਿੱਚ ਸੁੰਡੀ ਹੋਊਗੀ ਤਾਂ ਬੈਂਗਣ ਇਕੱਠੇ ਜਿਹੇ ਹੋ ਜਾਂਦੇ ਉੱਥੋਂ ਤੇ ਪਤਾ ਲੱਗ ਜਾਂਦਾ ਵੀ ਸੁੰਡੀ ਇਹਦੇ ਵਿੱਚ ਨਹੀਂ ਸੀ, ਬੈਂਗਣ ਸਾਫ਼ ਸੀ। ਤੇ ਇੱਧਰ ਮੈਂ ਇੱਕ ਸਾਈਡ 'ਤੇ ਤੜਕਾ ਭੁੰਨਣ ਡਈ ਹਾਂ। ਤੜਕਾ ਭੁੰਨ ਕੇ ਬਾਅਦ 'ਚ ਆਪਾਂ ਪਾ ਦਾਂਗੇ ਟਮਾਟਰ, ਹਰੀਆਂ ਮਿਰਚਾਂ। ਲਓ ਜੀ, ਬਰਾਊਨ ਹੋ ਗਏ ਥੋੜ੍ਹੇ ਥੋੜ੍ਹੇ ਪਿਆਜ਼।
ਆਪਾਂ ਪਾ ਤੀਆਂ ਮਿਰਚਾਂ। ਕਈ ਵੈਸੇ ਭੜਥਾ ਮੇਰੀ ਸੱਸ ਜਿਹੜੀ ਆ, ਮਤਲਬ ਕਿ ਕੱਦੂ ਵਾਂਗੂ ਕੱਟ ਕੇ ਨਾ ਬਤਊਆਂ ਨੂੰ ਤੇ ਕੁੱਕਰ ਦੇ ਵਿੱਚ ਵਿਸਲ ਲਵਾ ਲੈਂਦੀ ਆ। ਵੱਖੋ ਵੱਖਰਾ ਤਰੀਕਾ ਆਪੋ ਆਪਣਾ ਤੇ ਪਰ ਮੈਨੂੰ ਐਵੇਂ ਭੜਥਾ ਪਸੰਦ ਆ, ਗੈਸ 'ਤੇ ਭੁੰਨ ਲੈਣਾ ਇਹਨਾਂ ਨੂੰ, ਬਤਊਆਂ ਨੂੰ, ਤੇ ਐਵੇਂ ਦਾ ਭੜਥਾ ਬਹੁਤ ਜ਼ਿਆਦਾ ਸਵਾਦ ਲੱਗਦਾ, ਟੇਸਟੀ ਬਣਦਾ। ਤੁਸੀਂ ਵੀ ਬਣਾਓ ਤੇ ਖਾਓ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਇਹ ਭੜਥਾ ਬਣਦਾ ਹੈ। ਬਹੁਤ ਹੀ ਵਧੀਆ ਤਰੀਕਾ, ਸੌਖਾ ਤਰੀਕਾ ਹੈ। ਤੇ ਲਓ ਜੀ, ਮੈਂ ਟਮਾਟਰ ਪਾ ਤੇ ਆ। ਹਲਦੀ, ਮਿਰਚ ਮਸਾਲਾ ਸਾਰਾ ਕੁਛ ਪਾ ਦੇਣਾ ਇਹਦੇ ਵਿੱਚ। ਦੇਗੀ ਮਿਰਚ, ਰੰਗ ਵਾਲੀ ਮਿਰਚ, ਉਹ ਵੀ ਪਾ ਦੇਣੀ ਆ ਤਾਂ ਜੋ ਭੜਥੇ ਦਾ ਕਲਰ ਬਹੁਤ ਹੀ ਸੋਹਣਾ ਆਵੇ। ਇੱਕ ਹੱਥ ਨਾਲ ਤੜਕਾ ਲਗਾਉਣਾ ਤੇ ਇੱਕ ਹੱਥ 'ਚ ਮੋਬਾਈਲ ਫੜਨਾ ਬਹੁਤ ਔਖਾ ਲੱਗਦਾ। ਵੈਸੇ ਮੇਰੇ ਕੋਲ ਰਿੰਗ ਲਾਈਟ ਹੈਗੀ ਆ, ਪਰ ਮੈਂ ਕਦੀ ਕਦੀ ਇਸਤੇਮਾਲ ਨਹੀਂ ਕਰਦੀ, ਦਿਮਾਗ 'ਚੋਂ ਨਿਕਲ ਜਾਂਦੀ ਹੈ, ਕਦੀ ਕਦੀ ਪਈ ਰਹਿੰਦੀ ਆ। ਤੇ ਚਲੋ ਜੀ, ਮੈਂ ਜਿਹੜੇ ਬੈਂਗਣ ਸੀ ਉਹ ਵਿੱਚ ਪਾ ਤੇ ਆ ਤੜਕੇ ਦੇ ਵਿੱਚ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਥੋੜ੍ਹਾ ਟਾਈਮ ਰਹਿਣ ਦਾਂਗੇ, ਮਿਕਸ ਕਰ ਦੇਣਾ ਵਾ ਤੇ ਥੋੜ੍ਹਾ ਟਾਈਮ ਸੇਕ ਇੱਕਦਮ ਸਿਮ ਕਰ ਦੇਣਾ ਗੈਸ ਦਾ ਤੇ ਸਿਮ ਸੇਕ 'ਤੇ ਬਣਦਾ ਰਹੂਗਾ ਭੜਥਾ ਤੇ ਬਹੁਤ ਹੀ ਵਧੀਆ ਤਰ੍ਹਾਂ। ਚਲੋ ਜੀ, ਤੁਸੀਂ ਵੀ ਮਤਲਬ ਕਿ ਐਵੇਂ ਵਧੀਆ ਤਰੀਕੇ ਨਾਲ, ਆਸਾਨ ਤਰੀਕੇ ਨਾਲ ਬਣਾਓ ਤੇ ਖਾਓ। ਤੇ ਲਓ ਜੀ, ਇੱਧਰ ਮੈਂ ਧਨੀਆ ਪਾ ਤਾ ਆ ਤੇ ਭੜਥਾ ਇੱਕਦਮ ਤਿਆਰ ਹੋ ਗਿਆ ਹੈ, ਭੜਥਾ ਬਣ ਚੁੱਕਾ ਹੈ। ਹਾਂਜੀ, ਪਲੀਜ਼ ਜੇ ਮੇਰੀ ਰੈਸਪੀ ਵਧੀਆ, ਮੇਰੀ ਭੜਥਾ ਵਧੀਆ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਬੈਲ ਆਈਕਨ ਦਾ ਬਟਨ ਜਿਹੜਾ ਹੈਗਾ ਉਹਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਨਵੀਆਂ ਵੀਡੀਓ ਤੁਹਾਨੂੰ ਮਿਲਣ।